Jan Punjabi news ਦੀ ਵੱਡੀ ਖਬਰ update ਕਰ ਰਹੇ ਹਾਂ। Pawan Mehmi ਨੂੰ ਕੀਤਾ ਗਿਆ ਗ੍ਰਿਫਤਾਰ। ਸ਼੍ਰੀ guru ravidas tiger force ਦੀ ਅਗਵਾਈ ਦੇ ਵਿੱਚ punjab police ਨੂੰ ਚੇਤਾਵਨੀ ਦਿੱਤੀ ਸੀ, ਜਿੱਥੇ punjab police ਨੇ ਵੱਡੀ ਸਫਲਤਾ ਹਾਸਲ ਕਰਕੇ Pawan Mehmi ਨੂੰ ਕਰ ਲਿਆ ਗਿਆ ਗ੍ਰਿਫਤਾਰ। ਵੱਡੀ ਖਬਰ ਦੇਖਦੇ ਰਹੋ ਲਗਾਤਾਰ ਤਸਵੀਰਾਂ Jan Punjabi news ਦੀਆਂ।
ਮਹਿਮੀ ਸਮਾਜ ਦਾ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਤਾਂ ਖਿਲਾਫ ਬੋਲਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੋ Pawan Mehmi ਅਤੇ ਜੀਵਨ ਮਹਿਮੀ ਦੇ ਉੱਪਰ 11 ਨੰਬਰ FIR 2019 ਦੇ ਵਿੱਚ ਥਾਣਾ ਪਤਾਰੇ ਦੇ ਵਿੱਚ ਜਿਹੜੀ ਕੀਤੀ ਸੀ, ਜਦੋਂ ਵੀ ਸੰਤ ਸਮਾਜ ਦੇ ਖਿਲਾਫ ਗਲਤ ਜਿਹੜਾ ਗਾਣਾ ਗਾਇਆ ਸੀ, ਜੋ ਅਜੇ ਤੱਕ ਜਿਹੜਾ ਉਸ ਦਾ ਮੁਕੱਦਮਾ ਕੋਰਟ 'ਚ ਚੱਲਦਾ ਆ ਤੇ 2026 ਦੇ ਵਿੱਚ ਜਨਵਰੀ ਦੀ 24 ਤਰੀਕ ਜਿਹੜੀ ਆ ਇਸ ਮੁਕੱਦਮੇ ਦੀ ਜਿਹੜੀ ਪਈ ਆ। ਉਸ ਤੋਂ ਬਾਅਦ ਜਦੋਂ ਜਗਤ ਗੁਰੂ ਰਵਿਦਾਸ ਮਹਾਰਾਜ ਦਾ 650ਵਾਂ ਜਿਹੜਾ ਪ੍ਰਕਾਸ਼ ਦਿਹਾੜਾ ਪੂਰੇ ਭਾਰਤ ਵਿੱਚ ਮਨਾਉਣ ਵਾਸਤੇ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ 108 sant niranjan dass ji maharaj ਅਤੇ ਉਹਨਾਂ ਦੇ ਨਾਲ ਸੰਤ ਮਨਦੀਪ ਦਾਸ ਜੀ ਮਹਾਰਾਜ ਜਦੋਂ ਗਏ ਸੀਗੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਵਾਸਤੇ, ਤੇ ਉਹ ਜਿਹੜੀ ਫੋਟੋ ਜਦੋਂ ਸਾਰੇ ਗਰੁੱਪਾਂ 'ਚ ਪਈ ਆ, ਉਹ ਫੋਟੋ ਤੋਂ ਉੱਪਰ ਜਿਹੜਾ ਆ ਇਹ Pawan Mehmi ਨੇ ਬੜੇ ਆਪੱਤੀਜਨਕ ਸ਼ਬਦ ਜਿਹੜੇ ਆ ਸਾਡੇ ਰਹਿਬਰਾਂ ਦੇ ਖਿਲਾਫ, ਸੰਤਾਂ ਦੇ ਖਿਲਾਫ ਜਿਹੜੇ ਆ ਇੰਨੇ ਬੋਲੇ ਆ, ਜਿਹੜੀਆਂ ਸਕਰੀਨਸ਼ਾਟ ਵੀ ਸਾਰੇ ਗਰੁੱਪਾਂ ਦੇ ਵਿੱਚ ਚੱਲ ਰਹੀ ਆ, ਜੋ ਬੋਲਣ ਯੋਗ ਸ਼ਬਦ ਜਿਹੜੇ ਆ ਉਹ ਨਹੀਂ ਸੀਗੇ। ਉਹਨਾਂ ਦੀ ਸਕਰੀਨਸ਼ਾਟ ਲੈ ਕੇ ਜਿਹੜਾ ਇੱਥੇ ਥਾਣੇ ਪਤਾਰਿਆ ਦੇ ਜਿਹੜੇ SHO ਆ, DSP ਸਾਹਿਬ ਤੇ SSP Jalandhar ਨੂੰ ਦਿੱਤਾ ਸੀ, ਕਿਉਂਕਿ social media ਦੇ ਉੱਪਰ ਕੋਈ ਵੀ ਭੜਕਾਊ ਭਾਸ਼ਣ ਕਰਦਾ, ਸਮਾਜ ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕਰਦਾ, ਸਭ ਤੋਂ ਜਿਹੜਾ ਪਹਿਲਾ ਉਪਰਾਲਾ ਜਿਹੜਾ ਲੁਧਿਆਣੇ ਦੇ ਵਿੱਚ ਜਿਹੜੇ ਕਮਿਸ਼ਨਰ ਸਾਹਿਬ ਆ ਸਵਪਨ ਸ਼ਰਮਾ ਨੇ ਕੀਤਾ ਸੀਗਾ, ਤੇ ਦੂਸਰਾ ਜਿਹੜਾ ਆ ਇੱਥੇ ਉਪਰਾਲਾ ਜਿਹੜਾ ਇਹ ਥਾਣਾ ਪਤਾਰੇ ਦੇ ਵਿੱਚ ਕੀਤਾ ਤੇ ਤੁਰੰਤ FIR ਕਰਕੇ ਉਹਨੂੰ ਜਿਹੜਾ ਅੱਜ ਅਰੈਸਟ ਕੀਤਾ ਗਿਆ ਫਗਵਾੜੇ ਤੋਂ, ਜਿਸ ਦੇ ਨਾਲ ਜਿਹੜਾ ਅਸੀਂ ਸਾਡੇ ਨਾਲ ਬਲਵਿੰਦਰ ਬੁੱਗਾ ਜੀ ਅੰਬੇਦਕਰ ਸੈਨਾ ਦੇ ਪ੍ਰਧਾਨ ਅਤੇ ਸਾਡੇ ਹੋਰ ਸਾਥੀ ਜਿਹੜੇ ਆ ਕਾਫੀ 4-5 ਗੱਡੀਆਂ ਲੈ ਕੇ ਨਾਲ ਜਿਹੜੇ ਗਏ ਸੀ ਤੇ ਉਹਨੂੰ ਘਰੋਂ ਜਿਹੜਾ ਅਰੈਸਟ ਕਰਕੇ ਤੇ ਥਾਣਾ ਪਤਾਰੇ ਵਿੱਚ ਲਿਆਂਦਾ। ਪਰ ਆਪਾਂ ਚਾਹੁੰਦੇ ਆ ਵੀ ਜਦੋਂ ਲੋਕੀ ਸਾਨੂੰ ਪੁੱਛਦੇ ਆ ਵੀ ਜਿਹੜੇ ਬੰਦੇ ਬੋਲਣ ਵਾਲੇ ਆ ਇਹ ਤੁਹਾਡੇ ਸਮਾਜ ਦੇ, ਕਿਉਂਕਿ ਸਾਡੇ ਸਮਾਜ ਦਾ ਬੰਦਾ ਕੋਈ ਨਹੀਂ ਹੁੰਦਾ ਜਿਹੜਾ ਸਾਡੇ ਸੰਤਾਂ ਦੇ, ਸਾਡੇ ਸਮੁੱਚੇ ਸਮਾਜ ਦੇ ਖਿਲਾਫ ਬੋਲਦਾ, ਉਹ ਬੰਦਾ ਕੌਮ ਦਾ ਗੱਦਾਰ ਆ, ਉਹਨੂੰ ਜੁੱਤੀਆਂ ਦਾ ਹਾਰ ਹੀ ਪਾਉਣਾ ਚਾਹੀਦਾ ਇਦਾਂ ਦੇ ਬੰਦਿਆਂ ਨੂੰ, ਜਿਹੜਾ ਅੱਜ ਤੁਸੀਂ ਦੇਖ ਹੀ ਲਿਆ ਵੀ ਸ਼ਰੇਆਮ ਚੁੱਕ ਕੇ ਲਿਆ ਤੇ ਪਿੱਛੇ ਵੀ ਨਹੀਂ ਕੋਈ ਹੈ। ਲਗਭਗ ਅਸੀਂ 8 ਵਜੇ ਦੇ ਥਾਣੇ ਪਤਾੜੇ ਦੇ ਵਿੱਚ ਜਿਹੜੇ ਖੜੇ ਆ, ਇਹਨੂੰ ਮਿਲਣ ਵਾਸਤੇ ਵੀ ਮੈਨੂੰ ਲੱਗਦਾ ਕੋਈ ਨਹੀਂ ਆਉਣਾ, ਕਿਉਂਕਿ ਬੰਦੇ ਨਾਸਤਿਕ ਬੰਦਿਆਂ ਦੀ ਜਿਹੜਾ ਕੋਈ ਵੀ ਨਾਲ ਜਿਹੜਾ ਮਿਲ ਵਰਤ ਨਹੀਂ ਰੱਖਦਾ ਇਦਾਂ ਦੇ। ਤੇ ਕਈ ਹੋਰ ਜਿਹੜੇ ਆ ਜਿਹੜੇ ਕੋਕਰੂ ਹੈਗੇ ਆ, ਜਿਹੜੇ ਫੇਸਬੁੱਕਾਂ ਦੇ ਉੱਪਰ ਬਸ ਬੋਲਣ ਜੋਗੇ ਆ, ਤੇ ਉਹਨਾਂ ਦਾ ਨੰਬਰ ਵੀ ਹੁਣ ਜਿਹੜਾ ਜਲਦੀ ਜਿਹੜਾ ਆ ਸਾਰੀ ਜਥੇਬੰਦੀ ਵੱਲੋਂ ਸਮੁੱਚੇ ਸਮਾਜ ਵੱਲੋਂ ਲਾਇਆ ਜਾਊਗਾ, ਕਿਉਂਕਿ ਇਹ ਆਪਣੇ ਬੰਦਿਆਂ ਨੂੰ ਸੁਧਾਰਨਾ ਪਹਿਲਾਂ ਜ਼ਰੂਰੀ ਆ। ਦੂਜੇ ਸਮਾਜ ਦੇ ਲੋਕ ਹੁਣ ਉਹ ਕਹਿੰਦੇ ਆ ਭਰਾਵਾ ਅਸੀਂ ਤਾਂ ਤੁਹਾਡੇ ਨਾਲ ਏਕਾ ਰੱਖਣਾ, ਪਰ ਆਪਣੇ ਬੰਦੇ ਜਿਹੜੇ ਆਪਣੇ ਸੰਤਾਂ ਦੇ ਜਥੇਬੰਦੀਆਂ ਦੇ ਖਿਲਾਫ ਬਾਰ-ਬਾਰ ਬੋਲਦੇ ਆ। ਜੇਕਰ ਅਸੀਂ ਨਾ ਬੋਲੀਏ ਤੇ ਕੌਣ ਬੋਲਦਾ ਕੌਣ ਹੈ? ਅੱਜ ਜੇ ਉਪਰਾਲਾ ਕੀਤਾ ਅਸੀਂ ਰਲ ਕੇ ਦੋਨਾਂ ਪ੍ਰਧਾਨਾਂ ਨੇ ਤੇ ਇਹਨੂੰ ਚੁੱਕ ਕੇ ਲਿਆਂਦਾ, ਜੇਕਰ ਅਸੀਂ ਨਾ ਕਰਦੇ ਤੇ ਕਿਸੇ ਨੇ ਵੀ ਇਹਨੂੰ ਹੱਥ ਨਹੀਂ ਪਾਉਣਾ ਸੀ। ਸਾਰੇ ਬੰਦੇ ਫੇਸਬੁੱਕਾਂ ਦੇ ਤੁਸੀਂ ਦੇਖ ਲਓ ਕਮੈਂਟਾਂ ਵਿੱਚ ਕਹੀ ਜਾਂਦੇ ਆ ਵੀ ਠੀਕ ਆ ਜੋ ਬੋਲਿਆ ਜਾਂ ਹੋਰ ਆ, ਪਰ ਅਸੀਂ ਜਿਹੜਾ ਕਦੀ ਵੀ ਜ਼ਿੰਦਗੀ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਹ ਲਫ਼ਜ਼, ਅਸੀਂ ਇਹਦੀ ਨਿਖੇਧੀ ਵੀ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਸਮਾਜ ਦੇ ਕੋਕੜੂ ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਉਹ ਸਮਝ ਜਾਓ, ਇਹਨਾਂ ਦਾ ਨੰਬਰ ਤੁਹਾਡਾ ਵੀ ਜਿੱਦਾਂ ਇਹਦਾ ਲੱਗਾ ਇੱਦਾਂ ਲੱਗਣਾ। ਹਮੇਸ਼ਾ ਹੀ ਸੰਤ ਸਮਾਜ ਦੀ ਇੱਜ਼ਤ ਕਰਨੀ ਚਾਹੀਦੀ ਆ, ਪੂਰੇ ਸਮਾਜ ਦੀ, ਹਰ ਧਰਮ ਦੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਸਾਰਿਆਂ ਦੇ ਧਰਮਾਂ ਦੀ ਸਤਿਕਾਰ ਕਰਨਾ ਚਾਹੀਦਾ। ਜੇਕਰ ਨਹੀਂ ਕਰੋਗੇ ਤਾਂ ਨਤੀਜਾ ਜਿਹੜਾ ਉਹ ਜਲਦੀ ਸਾਹਮਣੇ ਲਿਆਂਦਾ। ਮੈਂ ਸਾਰੇ ਸਾਥੀਆਂ ਦਾ ਜਿਹੜੇ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦਾ ਅਤੇ ਇਦਾਂ ਹੀ ਆਪਾਂ ਏਕਾ ਰੱਖ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਹੋਰ ਜਿਹੜੇ ਬੰਦੇ ਆ, ਉਹਨਾਂ ਨੂੰ ਵੀ ਖੇਲ ਜਿਹੜੀ ਨੱਥ ਪਾਈ ਜਾਊਗੀ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.